ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਪਿਆਰੇ ਪਿਆਰੇ ਜਿਹੇ ਸੂਟ। ਬਹੁਤ ਸੋਹਣੀ ਪਿਓਰ ਕਾਟਨ ਦੀ ਰੇਂਜ ਆਈ ਆ। ਬਾਟਮ ਦੇ ਉੱਤੇ ਵਰਕ ਆਇਆ ਵਾ, ਆਲ ਓਵਰ ਸੂਟ ਆਏ ਨੇ ਵਿਦ ਮੁਢਾਲ, ਬਹੁਤ ਸੋਹਣੇ ਮਸਲੀਨ ਦੇ ਦੁਪੱਟਿਆਂ ਦੇ ਨਾਲ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਆਉਂਦਾ ਪਸੰਦ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਆਪਣਾ ਪੇਮੈਂਟ ਦਾ ਮੈਥਡ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੁਸੀਂ ਪੇਮੈਂਟ ਆਪਣੀ ਕਰਕੇ ਨਾਲ ਦੀ ਨਾਲ ਆਪਣੇ ਆਰਡਰ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਸਾਡਾ ਸ਼ਾਪ ਦਾ ਟਾਈਮਿੰਗ ਹੈਗਾ ਜੀ 10 ਵਜੇ ਤੋਂ ਬਾਅਦ ਤੇ 5 ਵਜੇ ਤੋਂ ਪਹਿਲਾਂ ਪਹਿਲਾਂ। ਚਾਹੇ ਤੁਸੀਂ ਵਿਜ਼ਿਟ ਕਰਨਾ ਤਾਂ ਵਿਜ਼ਿਟ ਕਰ ਸਕਦੇ ਹੋ ਤੇ ਜੇ ਤੁਸੀਂ ਕਾਲ ਕਰਕੇ ਕੋਈ ਵੀ ਕੁਆਰੀ ਲੈਣੀ ਆ ਹਨਾ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਚਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਪਰ ਜਦੋਂ ਵੀ ਤੁਸੀਂ ਸ਼ਾਪ ਤੇ ਆਉਣਾ, ਪਲੀਜ਼ ਇੱਕ ਕਾਲ ਕਰਕੇ ਜ਼ਰੂਰ ਆਇਓ। ਇਹ ਨਾ ਹੋਵੇ ਕਿ ਤੁਸੀਂ ਇੰਨੀ ਦੂਰ ਆਵੋ ਤੇ ਤੁਹਾਨੂੰ ਅਸੀਂ ਅਟੈਂਡ ਨਾ ਕਰ ਸਕੀਏ। ਕਾਲ ਕਰਕੇ ਪਲੀਜ਼ ਜ਼ਰੂਰ ਦੱਸ ਕੇ ਫਿਰ ਤੁਸੀਂ ਐਨੀ ਟਾਈਮ ਆ ਸਕਦੇ ਹੋ। ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਬਹੁਤ ਹੀ ਪਿਆਰੇ ਜਿਹੇ ਸੋਹਣੇ ਜਿਹੇ ਪ੍ਰਿੰਟ। ਲੋ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਪਿਆਰਾ ਗ੍ਰੀਨ ਕਲਰ ਦੇ ਉੱਪਰ ਰਹੂਗਾ। ਇਹ ਬਹੁਤ ਹੀ ਸੋਹਣਾ, ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ, ਬ੍ਰਾਂਡ ਦੀ ਕਲੈਕਸ਼ਨ ਰਹੂਗੀ ਤੇ ਬਿਲਕੁਲ ਹੀ ਪਿਓਰ ਕਾਟਨ ਦਾ ਸਟੱਫ ਰਹੂਗਾ। ਇੰਨਾ ਸੋਹਣਾ ਹੈ, ਇੰਨਾ ਮੁਲਾਇਮ ਕੱਪੜਾ ਰਹੂਗਾ, ਬਹੁਤ ਪਿਆਰਾ। ਹਲੋ, ਤੇ ਨਾਲ ਇਹਦੇ ਜਿਹੜੀ ਬਾਟਮ ਰਹੂਗੀ ਉਹ ਰਹੂਗੀ ਪ੍ਰਿੰਟਡ। ਇਹ ਮੈਚਿੰਗ ਸੂਟ ਆ, ਇਸ ਤਰ੍ਹਾਂ ਪ੍ਰਿੰਟਡ ਬਾਟਮ ਦੇ ਨਾਲ ਇਹਦੇ ਉੱਤੇ ਵਰਕ ਮਿਲੂਗਾ। ਬਾਟਮ ਦੇ ਉੱਤੇ ਵੀ ਤੁਹਾਨੂੰ ਪੌਂਚਿਆਂ ਦੇ ਉੱਪਰ ਵਰਕ ਮਿਲੂਗਾ। ਜਿਹੜੀ ਸ਼ਰਟ ਆ ਉਹ ਆਲ ਓਵਰ ਪ੍ਰਿੰਟਡ ਰਹੂਗੀ। ਇਹ ਗ੍ਰੀਨ ਕਲਰ ਦੇ ਉੱਪਰ ਆ, ਬਹੁਤ ਸੋਹਣਾ ਕਲਰ ਆ, ਬਹੁਤ ਹੀ ਪਿਆਰਾ। ਨਾਲ ਦੁਪੱਟੇ ਮਿਲਣਗੇ ਇਹਨਾਂ ਦੇ ਬਹੁਤ ਸੋਹਣੇ, ਬਹੁਤ ਹੀ ਪਿਆਰੇ, ਪੂਰੇ ਖੁੱਲੇ ਡੁੱਲੇ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਵਾ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਹੀ ਪਿਆਰੀ ਆ, ਬਹੁਤ ਹੀ ਸੋਹਣੀ ਆ। ਗ੍ਰੀਨ ਕਲਰ ਆ, ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ, ਦੋ ਕਲਰ ਮਿਲਣਗੇ ਇਹ ਵਾਲੇ ਡਿਜ਼ਾਈਨ ਦੇ ਵਿੱਚ, ਸੇਮ ਦੇ ਵਿੱਚ। ਇੱਕ ਮਿਲੂਗਾ ਜੀ ਮਹਿੰਦੀਆ ਪੈਰਟ ਸ਼ੇਡ, ਇਹ ਵੀ ਬਹੁਤ ਪਿਆਰਾ ਵਾ। ਬਹੁਤ ਸੋਹਣੀ ਫ੍ਰੈਗਨੈਂਸ ਆਉਂਦੀ ਆ ਕੱਪੜੇ ਦੇ ਵਿੱਚੋਂ, ਬਿਲਕੁਲ ਹੀ ਪਿਓਰ ਕਾਟਨ ਆ, ਇੱਕ ਵੀ ਧਾਗਾ ਤੁਹਾਨੂੰ ਇਹਦੇ ਵਿੱਚ ਸਿੰਥੈਟਿਕ ਨਹੀਂ ਮਿਲੂਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ, ਜਾਣੀ ਕਿ ਬਹੁਤ ਹੀ ਪਿਆਰੇ। ਲਓ ਜੀ, ਇਹਦੀ ਵੀ ਸੇਮ ਬਾਟਮ ਦੇ ਉੱਤੇ ਤੁਹਾਨੂੰ ਵਰਕ ਮਿਲੂਗਾ, ਸੇਮ ਵਰਕ ਮਿਲੂਗਾ ਬਾਟਮ ਦੇ ਉੱਤੇ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ। ਤੇ ਨਾਲ ਇਸ ਤਰ੍ਹਾਂ ਤੁਹਾਨੂੰ ਸੇਮ ਪੈਰਟ ਮਹਿੰਦੀਆ ਜਿਹਾ ਕਲਰ ਆ, ਬਹੁਤ ਹੀ ਸੋਹਣਾ। ਨਾਲ ਸੇਮ ਆਲ ਓਵਰ ਰਹੂਗੀ ਸ਼ਰਟ।
ਤੇ ਨਾਲ ਇਹਨਾਂ ਦੇ ਸੇਮ ਰਹਿਣਗੇ ਪਿਓਰ ਮਸਲੀਨ ਦੇ ਦੁਪੱਟੇ, ਪੂਰੇ ਖੁੱਲੇ ਡੁੱਲੇ, ਸਿਰ ਤੇ ਰੁਕਣ ਵਾਲੇ। ਆ ਲਓ ਜੀ, ਬਹੁਤ ਸੋਹਣੀ ਕ੍ਰੀਏਸ਼ਨ ਆ ਅੱਜ ਦੀ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ, ਬਸ ਆਪਣਾ ਫਟਾਫਟ ਸਕਰੀਨਸ਼ਾਟ ਕਰਨਾ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਹੋਇਆ। ਲਓ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਸਰਦਾਰੀ ਜੇ ਕਲਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਨੇ ਆ, ਉਹ ਵਾਲੇ ਕਲਰ ਆ ਗਏ। ਦੇਖੋ ਕਿੰਨਾ ਸੋਹਣਾ ਕਲਰ ਆ ਤੇ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ ਆ, ਕਿੰਨੀ ਪਿਆਰੀ ਆ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ ਆ। ਤੇ ਨਾਲ ਇਹਦੇ ਸੇਮ ਤੁਹਾਨੂੰ ਮਿਲੂਗਾ ਬਾਟਮ ਦੇ ਉੱਤੇ ਵਰਕ। ਸਾਰੇ ਸੂਟਾਂ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਪਹਿਲੇ ਪੀਸ, ਇਹ ਸਾਰਿਆਂ ਦੀਆਂ ਬਾਟਮ ਦੇ ਉੱਤੇ ਵਰਕ ਆ ਰਿਹਾ। ਸ਼ਰਟਾਂ ਪ੍ਰਿੰਟਡ ਰਹਿ ਰਹੀਆਂ ਨੇ, ਸ਼ਰਟਾਂ ਸਾਰੀਆਂ ਪ੍ਰਿੰਟਡ ਰਹਿਣਗੀਆਂ ਤੇ ਬਾਟਮ ਦੇ ਉੱਤੇ ਸਾਰਾ ਥ੍ਰੈਡ ਵਰਕ ਦਾ ਬਹੁਤ ਹੀ ਸੋਹਣਾ ਕੰਮ ਮਿਲੂਗਾ। ਤੇ ਬਾਟਮ ਸਾਰੀ ਜਿਵੇਂ ਸ਼ਰਟ ਦੇ ਵਿੱਚ ਪ੍ਰਿੰਟ ਹੋਇਆ, ਸਾਰਾ 3D print ਤੁਹਾਨੂੰ ਬਾਟਮ ਦੇ ਵਿੱਚ ਵੀ ਮਿਲੂਗਾ। ਬਹੁਤ ਸੋਹਣੀ ਸੈਲਫ ਪ੍ਰਿੰਟਡ ਬਾਟਮ ਆ। ਆ ਲਓ, ਬਹੁਤ ਸੋਹਣਾ ਕਲਰ ਆ, ਕਰੀਮ ਜਿਹਾ ਕਲਰ ਆ, ਬਹੁਤ ਹੀ ਸੋਹਣਾ ਸਕਿਨੀ ਕਰੀਮ ਜਿਹਾ। ਇਹਨਾਂ ਦੇ ਨਾਲ ਵੀ ਦੁਪੱਟੇ ਬਹੁਤ ਸੋਹਣੇ ਲੱਗੇ ਹੋਏ ਨੇ। ਲਓ ਜੀ, ਦੁਪੱਟਿਆਂ ਦੀ ਗ੍ਰੇਸ ਤੇ ਦੁਪੱਟਾ ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ, ਤਿੰਨੇ ਹੀ ਕਲਰ ਬਹੁਤ ਸੋਹਣੇ ਆ। ਇਹ ਹੈਗਾ ਲਾਈਟ ਸਕਿਨ ਜਿਹਾ ਸ਼ੇਡ ਜਿਹੜਾ ਆਪਾਂ ਖੋਲਿਆ। ਇਹਦੇ ਵਿੱਚ ਸੈਕਿੰਡ ਕਲਰ ਤੁਹਾਨੂੰ ਮਿਲੂਗਾ ਜੀ ਪ੍ਰੋਪਰ ਵਾਈਟ ਕਰੀਮ ਜਿਹਾ ਕਲਰ। ਆ ਲਓ, ਪ੍ਰੋਪਰ ਵਾਈਟ ਕਰੀਮ ਕਲਰ ਆ, ਇਹ ਵੀ ਬਹੁਤ ਸੋਹਣਾ ਪੀਸ ਆ। ਨਾਲ ਇਹਦੇ ਸੇਮ ਮਿਲੂਗਾ ਜੀ ਕਰੀਮ ਕਲਰ ਦਾ, ਵਾਈਟ ਕਰੀਮ ਦਾ ਹੀ ਦੁਪੱਟਾ। ਐਂਡ ਇਹਦੇ ਵਿੱਚ ਥਰਡ ਮਿਲੂਗਾ ਲਾਈਟ ਜਿਹਾ, ਬਿਲਕੁਲ ਹੀ ਲਾਈਟ ਜਿਹਾ ਸਕਾਈ ਬਲੂ ਕਲਰ, ਬਿਲਕੁਲ ਹੀ ਲਾਈਟ ਜਿਹਾ ਵਾ ਸਕਾਈ ਬਲੂ ਕਲਰ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਹਲੋ, ਨਾਲ ਇਹਦੇ ਵੀ ਸੇਮ ਤੁਹਾਨੂੰ ਮਿਲੂਗਾ ਦੁਪੱਟਾ। ਤਿੰਨੇ ਹੀ ਪੀਸ ਬਹੁਤ ਸੋਹਣੇ ਆ, ਬਹੁਤ ਪਿਆਰੇ ਆ ਤੇ ਨਾਲ ਸੇਮ ਹਨਾ ਸਾਰੇ ਬਾਟਮ ਦੇ ਉੱਤੇ ਤੁਹਾਨੂੰ ਵਰਕ ਮਿਲ ਰਿਹਾ, ਜਾਣੀ ਗਰਲਿਸ਼ ਲੁੱਕ ਦੇ ਸੂਟ ਨੇ। ਜਿਹੜੀਆਂ ਵੀ ਭੈਣਾਂ ਇਦਾਂ ਦਾ ਫੈਬਰਿਕ ਤਾਂ ਇੰਨਾ ਜ਼ਿਆਦਾ ਫਾਈਨ ਆ, ਫੈਬਰਿਕ ਬਾਰੇ ਸੋਚਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਬਹੁਤ ਸੋਹਣੇ ਪਿਓਰ ਕਾਟਨ, ਗਰਮੀਆਂ ਦੀਆਂ ਸਭ ਤੋਂ ਬੈਸਟ ਕਲੈਕਸ਼ਨਾਂ ਨੇ ਇਹ। ਤੇ ਹੁਣ ਜਿਹੜੀਆਂ ਭੈਣਾਂ ਭਾਲਦੀਆਂ ਨੇ ਆਲ ਓਵਰ, ਤਾਂ ਉਹਨਾਂ ਲਈ ਵੀ ਇਹਨਾਂ ਦੇ ਵਿੱਚ ਆਪਾਂ ਆਰਟੀਕਲ ਐਡ ਔਨ ਕੀਤੇ ਆ, ਆਲ ਓਵਰ ਰਹਿਣਗੇ। ਪ੍ਰਾਈਸ ਸਾਰਿਆਂ ਦੀ ਸੇਮ ਰਹੂਗੀ ਜੀ। ਆ ਲਓ, ਬਲੈਕ ਕਲਰ ਦੇ ਵਿੱਚ ਆ, ਦੇਖੋ ਬੂਟੀ ਕਿੰਨੀ ਸੋਹਣੀ ਆ, ਬਹੁਤ ਹੀ ਪਿਆਰੀ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ ਪ੍ਰਿੰਟਿੰਗ, ਬਹੁਤ ਸੋਹਣੀ ਆ। ਬਲੈਕ ਕਲਰ ਦੇ ਉੱਪਰ ਨਿੱਕੀ ਬੂਟੀ ਆ, ਨਾਲ ਇਹਨਾਂ ਦੇ ਆਲ ਓਵਰ ਸੂਟ ਰਹੂਗਾ 5 ਮੀਟਰ ਤੇ ਨਾਲ 2.5 ਮੀਟਰ ਦਾ ਰਹੂਗਾ ਦੁਪੱਟਾ।
ਲਓ ਜੀ, ਦੁਪੱਟਾ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰਾ ਦੁਪੱਟੇ। ਸਾਰਿਆਂ ਦੇ ਦੁਪੱਟੇ ਪਿਓਰ ਮੁਡਾਲ ਦਾ ਵਾ, ਪੂਰਾ ਵਧੀਆ। ਮੁਡਾਲ ਥੋੜੀ ਜਿਹੀ ਹੈਵੀ ਆ ਜਾਂਦੀ ਆ, ਮਸਲੀਨ ਨਾਲੋਂ ਥੋੜਾ ਜਿਹਾ ਹੈਵੀ ਸਟੱਫ ਆ ਜਾਂਦਾ। ਸੌਫਟਨੈਸ ਉਨੀ ਹੀ ਹੁੰਦੀ ਆ, ਉਸ ਤੋਂ ਵੀ ਕਿਤੇ ਜ਼ਿਆਦਾ ਵੱਧ ਹੁੰਦੀ ਆ। ਬਹੁਤ ਸੋਹਣਾ ਦੁਪੱਟਾ ਨਾਲ ਬਹੁਤ ਹੀ ਪਿਆਰਾ ਲੱਗਿਆ ਹੋਇਆ। ਬਾਕੀ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਨੇ ਸਟਿਚਿੰਗ ਦੇ ਲਈ। ਸਟਿਚਿੰਗ ਅਕੋਰਡਿੰਗ ਟੂ ਡਿਜ਼ਾਈਨ ਹੋਊਗੀ, ਅਕੋਰਡਿੰਗ ਟੂ ਤੁਸੀਂ ਜਿੱਦਾਂ ਦਾ ਫੈਬਰਿਕ ਲੈ ਰਹੇ ਹੋ, ਕਿੱਦਾਂ ਦੀ ਲਾਈਨਿੰਗ ਲਗਵਾ ਰਹੇ ਹੋ, ਉਸ ਤਰ੍ਹਾਂ ਦੇ ਹਿਸਾਬ ਨਾਲ ਸਟਿਚਿੰਗ ਹੁੰਦੀ ਆ। ਹੁਣ ਕਈ ਭੈਣਾਂ ਬਹੁਤ ਮੈਸੇਜ ਕਰ ਰਹੀਆਂ, ਜਿੱਦਾਂ ਦੀ ਸਟਿਚਿੰਗ ਦੇ ਸੂਟਾਂ ਦੀ ਵੀਡੀਓ ਪਾਈ ਆ, ਵੀ ਤੁਸੀਂ ਸਟਿਚਿੰਗ ਕਿੰਨੀ ਲੈਂਦੇ ਹੋ। ਸਟਿਚਿੰਗ ਦਾ ਰੇਟ ਅਲੱਗ-ਅਲੱਗ ਹੁੰਦੇ ਆ ਜੀ। ਜਿੱਦਾਂ ਦਾ ਤੁਹਾਡਾ ਤੁਸੀਂ ਸੂਟ ਸਟਿਚ ਕਰਵਾਉਣਾ, ਤੁਸੀਂ ਉਹ ਦੱਸੋ ਤੇ ਨਾਲ ਦੀ ਨਾਲ ਤੁਹਾਨੂੰ ਫਿਰ ਅਸੀਂ ਦੱਸ ਦਾਂਗੇ ਕਿ ਹਾਂਜੀ, ਇਹ ਵਾਲੇ ਸੂਟ ਦੀ ਸਟਿਚਿੰਗ ਅਸੀਂ ਇੰਨੀ ਲਵਾਂਗੇ। ਬਾਕੀ ਕਿੱਦਾਂ ਦੇ ਤੁਸੀਂ ਡਿਜ਼ਾਈਨ ਬਣਾਉਣੇ ਆ। ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਦੇਖੋ, ਇਹ ਫੁੱਲ ਫਲਾਵਰਾਂ ਤੋਂ ਹਟ ਕੇ ਜਿਓਮੈਟ੍ਰੀਕਲ ਜਿਹਾ ਡਿਜ਼ਾਈਨ ਆ ਜਾਂਦਾ, ਬਲੈਕ ਕਲਰ ਦੇ ਉੱਪਰ ਹੀ ਆ ਵੀ। ਬਲੈਕ ਕਲਰ ਦੇ ਉੱਤੇ ਰਹੂਗਾ, ਆਲ ਓਵਰ ਸੂਟ ਰਹੂਗਾ, ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਰਹੂਗੀ ਤੇ ਨਾਲ ਇਹਦੇ ਵੀ ਸੇਮ ਰਹੂਗਾ ਜੀ ਦੁਪੱਟਾ। ਆ ਲਓ ਜੀ। ਜਿਹੜੀਆਂ ਭੈਣਾਂ ਵੱਡੇ ਵੱਡੇ ਫਲਾਵਰਸ ਵਗੈਰਾ ਪਾ ਕੇ ਅੱਕ ਚੁੱਕੀਆਂ, ਉਹਨਾਂ ਲਈ ਇਹ ਵਾਲਾ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਸੈਕੰਡ ਕਲਰ ਇਹਦੇ ਵਿੱਚ ਮਿਲੂਗਾ ਜੀ ਤੁਹਾਨੂੰ ਕਾਫੀ ਸ਼ੇਡ। ਆ ਲਓ ਜੀ। ਤੇ ਬਹੁਤ ਮੈਸੇਜ ਆ ਰਹੇ ਆ ਜੀ, ਕੋਰੀਅਰ ਲੇਟ ਨੇ। ਕੋਰੀਅਰ ਤੁਹਾਨੂੰ ਵੀ ਪਤਾ, ਸੈਟਰਡੇ, ਸੰਡੇ, ਮੰਡੇ 3 ਦਿਨ ਲਗਾਤਾਰ ਛੁੱਟੀ ਤੇ ਰਹੇ ਨੇ। ਸੋ ਸਾਡੇ ਕੋਲੋਂ ਮੰਗਲਵਾਰ ਨੂੰ ਡਿਸਪੈਚ ਹੋਏ ਨੇ, ਉਸ ਤੋਂ ਅੱਗੇ ਜਾ ਕੇ ਬੁੱਧਵਾਰ ਨੂੰ ਨੈਕਸਟ ਡੇ ਡਿਸਪੈਚ ਹੁੰਦੇ ਨੇ, ਉਹਦੇ ਕਰਕੇ ਥੋੜੇ ਜਿਹੇ ਡਿਲੇ ਹੋ ਜਾਂਦੇ ਨੇ। ਬੇਫਿਕਰ ਰਿਹਾ ਕਰੋ, ਤੁਹਾਡੀ ਪੇਮੈਂਟ ਸਾਡੇ ਹੱਥਾਂ 'ਚ ਆਈ ਆ ਤਾਂ ਸੇਫ ਆ, ਜਿੰਨਾ ਟਾਈਮ ਸਾਡਾ ਸੂਟ ਤੁਹਾਡੇ ਘਰ ਤੱਕ ਨਹੀਂ ਪਹੁੰਚਦਾ। ਇਸ ਲਈ ਵਰੀ ਨਾ ਕਰਿਆ ਕਰੋ। ਬਸ ਪ੍ਰੋਬਲਮ ਉਦੋਂ ਆ ਜਾਂਦੀ ਹੈ ਜਦੋਂ ਵਿੱਚ ਛੁੱਟੀਆਂ ਆ ਜਾਂਦੀਆਂ, ਉਹਦੇ ਕਰਕੇ ਲੇਟ ਹੋ ਜਾਂਦੇ ਨੇ ਜੀ। ਇਦਾਂ ਕਾਫੀ ਕਲਰ ਦਾ ਸੂਟ ਆ, ਦੇਖੋ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਬਸ ਫਟਾਫਟ ਸਕਰੀਨਸ਼ਾਟ ਲੈ ਲਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਸਕੇ। ਇਹ ਵਾਲੇ ਸੂਟ ਨੇ, ਇਹ ਵੀ ਆਪਾਂ ਇਸੇ ਰੇਟ ਦੇ ਵਿੱਚ ਦੇ ਰਹੇ ਹਾਂ। ਇਹ ਰਸ਼ੀਆ ਬ੍ਰਾਂਡ ਦਾ ਸੂਟ ਰਹੂਗਾ, ਬਹੁਤ ਹੀ ਪਿਆਰਾ ਪਿੰਕ ਸ਼ੇਡ ਦਾ ਸੂਟ ਆ, ਆਲ ਓਵਰ ਸੂਟ ਰਹੂਗਾ। ਦੇਖੋ, ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਸਿੰਗਲ ਹੀ ਸ਼ੇਡ ਆ ਇਹਦਾ, ਸਿੰਗਲ ਹੀ ਸ਼ੇਡ ਆ ਤੇ ਸਿੰਗਲ ਹੀ ਪੀਸ ਆ ਇਹ ਆਪਣੇ ਕੋਲ। ਇਹਦੇ ਨਾਲ ਵੀ ਸੇਮ ਤੁਹਾਨੂੰ ਦੁਪੱਟਾ ਮਿਲੂਗਾ। ਆ ਲਓ। ਦੁਪੱਟੇ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਨੇ। ਲਓ ਜੀ। ਬਸ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆ ਰਿਹਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ।
ਤੇ ਅੱਜ ਦੀ ਵੀਡੀਓ ਦਾ ਲਾਸਟ ਪੀਸ ਹੈਗਾ ਜੀ ਲਾਈਟ ਲਵੈਂਡਰ ਸ਼ੇਡ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਹੈ। ਲਓ ਜੀ, ਕਲਰ ਵੀ ਸਿੰਗਲ ਆ ਜੀ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ ਆ। ਦੇਖੋ, ਪੂਰੀ ਉੱਠ ਕੇ ਆ ਰਹੀ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਲਾਈਟ ਜਿਹਾ ਬੇਸ ਆ, ਉੱਤੇ ਡਾਰਕ ਫਲਾਵਰਸ ਦੀ ਪ੍ਰਿੰਟਿੰਗ ਕੀਤੀ ਹੋਈ ਆ। ਪਾਈਪਿੰਗ ਵਗੈਰਾ ਲਾ ਕੇ ਜਦੋਂ ਸੂਟਾਂ ਨੇ ਰੈਡੀ ਹੋਣਾ ਤਾਂ ਬਹੁਤ ਸੋਹਣੇ ਲੱਗਦੇ ਆ ਪਾਏ ਹੋਏ, ਵੀਅਰ ਕੀਤੇ। ਪ੍ਰੋਪਰ ਜਿਹੜੀ ਇਹਨਾਂ ਦੀ ਲੁੱਕ ਹੁੰਦੀ ਆ, ਉਹ ਸਟਿਚਿੰਗ ਦੇ ਉੱਪਰ ਹੀ ਹੁੰਦੀ ਆ। ਆ ਲਓ, ਪ੍ਰਾਈਸ ਸਾਰੇ ਸੂਟਾਂ ਦਾ ਅੱਜ ਦੀ ਵੀਡੀਓ ਦਾ ਸਾਰਿਆਂ ਦਾ 1550 ਆ। ਜਿਹੜਾ ਮਰਜ਼ੀ ਸੂਟ ਚੱਕ ਲਿਓ, ਚਾਹੇ ਤੁਸੀਂ ਬਾਟਮ ਵਰਕ ਵਾਲਾ ਲੈ ਲਓ, ਚਾਹੇ ਤੁਸੀਂ ਆਲ ਓਵਰ ਲੈ ਲਓ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ। 1550 ਰੁਪਿਆ ਪ੍ਰਾਈਸ ਰਹੂਗਾ। ਗਰਮੀਆਂ ਦੀ ਬਹੁਤ ਸੋਹਣੀ, ਬਹੁਤ ਹੀ ਪਿਆਰੀ ਕਲੈਕਸ਼ਨ ਆ ਇਹ। ਲੋ ਜੀ, ਇਹ ਸੀਗੀ ਅੱਜ ਦੀ ਮੇਰੀ ਕਲੈਕਸ਼ਨ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਸੋਹਣਾ ਜਿਹਾ ਕਮੈਂਟ ਛੱਡ ਕੇ ਜਾਇਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ।